kulbir zira ਦਾ ਬਿਆਨ ਆ ਜਾਂਦਾ। kulbir zira ਕਹਿ ਕਹਿ ਦਿੰਦੇ, ਕਹਿੰਦੇ ਕਹਿੰਦੇ ਬਰੀ ਵਾਲਾ ਸੂਟ ਸੀ ਨਵਜੋਤ ਸਿੰਘ Sidhu, ਆਖੇ ਕਹਿੰਦੇ ਕਿ congress ਨੇ ਖੋਲ ਕੇ ਗਲਤੀ ਕਰ ਲਈ, ਬਰੀ ਵਾਲੇ ਸੂਟ ਗਾਂਹ ਦੀ ਗਾਂਹ ਦੇਣੇ ਹੁੰਦੇ ਨੇ, ਕਹਿੰਦੇ ਖੋਲ ਲਿਆ congress.
ਜਦੋਂ ਨਵਜੋਤ ਸਿੰਘ Sidhu ਬਣੇ ਸੀ ਸੱਜਰੇ ਸੱਜਰੇ ਪ੍ਰਧਾਨ, ਨਵਜੋਤ ਸਿੰਘ Sidhu ਨੇ ਕਰਾਈ ਸੀ ਬੱਸ, ਉਹ ਲੈ ਕੇ ਗਏ ਸੀ ਹਰਮੰਦਰ ਸਾਹਿਬ ਵੀ ਭਾਈ ਆਪਾਂ ਚੱਲੀਏ, ਆਪਾਂ ਬਣੇ ਆ ਪ੍ਰਧਾਨ ਤੇ ਇਮਾਨਦਾਰੀ ਨਾਲ ਮੱਥਾ ਟੇਕਣਾ, ਆਪਾਂ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਆਈਏ। ਮੈਨੂੰ ਇਹ ਦੱਸੋ ਪਹਿਲੀ ਸੀਟ ਤੇ ਕੌਣ ਬੈਠਾ ਸੀ? kulbir zira। ਤੇ ਉਦੋਂ ਬਾਅਦ ਚ ਜੇ ਉਦੋਂ ਪਹਿਲਾਂ ਦੀ ਜਾਖੜ ਸਾਹਿਬ ਦੀ ਗੱਲ ਕਰ ਲਓ, ਸਭ ਤੋਂ ਵੱਧ ਹਬੋਰ ਗੇੜੇ ਕਿਹਨਾਂ ਦੇ ਹੁੰਦੇ ਸੀ ਜਾਂ ਪੰਚਕੂਲੇ ਜਾਖੜ ਸਾਹਿਬ ਦੀ ਗੇੜੀ ਜਿਹੜੇ ਗੇੜੇ ਸੀ ਉਹ ਕਿਹਨਾਂ ਦੇ ਹੁੰਦੇ ਸੀ? ਉਦੋਂ ਪਹਿਲਾਂ ਦੀ ਗੱਲ ਕਰ ਲਓ, ਕੈਪਟਨ ਅਮਰਿੰਦਰ ਸਿੰਘ ਜਥੇਦਾਰ ਸਾਹਿਬ ਚਲੋ ਗੁਜ਼ਰ ਗਏ, ਇਹਨਾਂ ਦੇ ਫਾਦਰ ਸਾਹਿਬ ਕੈਪਟਨ ਅਮਰਿੰਦਰ ਸਿੰਘ ਦੇ ਸਭ ਤੋਂ ਨੇੜੇ ਵੀ ਸਾਡੇ ਵਾਲੇ ਏਰੀਏ ਚੋਂ ਕੁਲਬੀਰ ਜੀਰੇ ਦੇ ਫਾਦਰ ਸਾਹਿਬ ਸੀ। ਮੈਂ ਤਾਂ ਆਪਾਂ ਤਾਂ ਜ਼ਿੰਦਗੀ ਦੇ ਇੱਕ ਅਸੂਲ ਆਣੇ ਆ ਜੀਰਾ ਸਾਹਿਬ ਵੀ ਜਿਹਦੇ ਨਾਲ ਖੜੇ ਹੋ ਤਾਂ ਹਿੱਕ ਠੋਕ ਕੇ ਖੜ ਜਾਓ, ਜੇ ਨਹੀਂ ਖੜਿਆ ਜਾਂਦਾ ਜਾਂ ਲੱਤਾਂ ਨਹੀਂ ਭਾਰ ਝੱਲਦੀਆਂ ਤੇ ਐਵੇਂ ਬਿਆਨਬਾਜ਼ੀਆਂ ਨਾ ਦਿਓ। ਕੁਲਦੀਪ ਸਿੰਘ ਵੈਦ ਮੈਂ ਮਿੰਨਤਾਂ ਕਰਦਾ ਵੇਖਿਆ ਨਵਜੋਤ ਸਿੰਘ Sidhu ਦੀਆਂ ਵੀ ਮੈਨੂੰ ਕਮਰੇ ਦੇ ਯਾਰ ਤੁਸੀਂ ਗੇਟ ਖੋਲ ਕੇ ਘਰੀ ਅੰਦਰ ਵਾੜ ਦਿਓ Sidhu ਸਾਹਿਬ ਕੋਲੇ, ਮੈਂ ਮਿੰਨਤ ਕਰ ਲੈਣਾ, ਮੈਨੂੰ ਮੇਰੀ ਟਿਕਟ ਦੇ ਦਿਓ।
ਲੀਡਰ ਨੇ, ਵੱਡੇ ਲੀਡਰ ਆ ਬਿਲਕੁਲ, ਉਹਨਾਂ ਦੀਆਂ ਬਹੁਤ ਸ਼ਿਕਾਇਤਾਂ ਨੇ। ਇਲੈਕਸ਼ਨ ਪਿਛਲੀ ਬਾਈ ਵਾਲੀ ਇਲੈਕਸ਼ਨ 'ਚ ਵੀ ਬਹੁਤ ਸ਼ਿਕਾਇਤਾਂ ਸੀ। ਹਾਈ ਕਮਾਂਡ ਇਹਦੇ ਬਾਰੇ ਬੜਾ ਸੀਰੀਅਸਲੀ ਸੋਚ ਰਹੀ।
ਮੈਂ ਲਿਖ ਕੇ ਦੇ ਦਿੰਦਾ ਵੀ ਚਲੋ ਜਦੋਂ ਵੀ ਪ੍ਰਧਾਨਗੀ ਦਾ ਅਹੁਦਾ ਕਿਸੇ ਹੋਰ ਨੂੰ ਮਿਲਿਆ, ਕਿਉਂਕਿ ਪ੍ਰਧਾਨ ਤਾਂ ਚਲੋ ਚੰਗਾ ਹੈ, ਪ੍ਰਧਾਨਗੀ ਤੋਂ ਬਾਅਦ ਕਿਸੇ ਹੋਰ ਨੂੰ ਮਿਲ ਗਿਆ, ਇਹਨਾਂ ਨੇ ਸਭ ਤੋਂ ਪਹਿਲਾਂ raja warring ਦੇ ਉਲਟ ਬੋਲਣਾ। ਜੇ ਉਹ ਮਤਲਬੀ ਬੰਦਾ ਹੁੰਦਾ ਨਵਜੋਤ ਸਿੰਘ Sidhu, ਉਹਨੇ ਸਭ ਸਾਰਾ ਜ਼ੋਰ ਆਪਦਾ ਇਲੈਕਸ਼ਨ ਤੇ ਲਾਉਣਾ ਸੀ। ਇਹ ਸਾਰੇ ਪੱਤਰਕਾਰ ਭਾਈਚਾਰੇ ਤੇ ਲੋਕਾਂ ਨੂੰ ਪਤਾ, ਉਹ ਉਧਰੋਂ ਇਲੈਕਸ਼ਨ ਲੜੀ ਜਾਂਦਾ, ਨਾਲ majithia ਨਾਲ ਪੰਗਾ। bajwa ਸਾਹਿਬ ਦਾ ਬਿਆਨ ਇੱਕ ਹੀ ਆਇਆ, ਉਦੋਂ ਬਾਅਦ ਚ ਜਦੋਂ Sidhu ਸਾਹਿਬ ਵਾਲੀ ਰੈਲੀ ਹੋਈ ਹੈ ਉਦੋਂ ਬਾਅਦ ਚ bajwa ਸਾਹਿਬ ਦਾ ਇੱਕ ਬਿਆਨ ਨਹੀਂ ਆਇਆ। ਇੱਥੋਂ ਵੀ ਸਾਨੂੰ ਸਮਝ ਲੈਣਾ ਚਾਹੀਦਾ, ਜਿਹੜੇ ਪੂਰਾ ਜੀਨੀਅਸ ਬੰਦੇ ਆ ਉਹ ਸਮਝ ਗਏ ਆ ਵੀ ਨਹੀਂ ਐਵੇਂ ਕੋਈ ਲੋੜ ਆਪਾਂ ਨੂੰ ਕਿਸੇ ਦੇ ਵਿਰੁੱਧ। ਚਲੋ ਆਪਾਂ ਇਹਨਾਂ ਦੀ ਕੀ ਗੱਲ ਕਰਨੀ ਅਸਤੀਫੇ ਵਾਲਿਆਂ ਦੀ। Sidhu ਮੂਸੇਵਾਲਾ ਸਾਹਿਬ ਨੇ ਨਾ ਇੱਕ ਗੱਲ ਕਹੀ ਸੀ ਵੀ ਜਦੋਂ ਕੋਈ ਨਵਾਂ ਕੋਈ ਵੀ ਜਦੋਂ ਦੱਬਿਆ ਜਾਵੇ ਤੇ ਉੱਠ ਕੇ ਆਉਂਦਾ ਨਾ, ਤਾਂ ਉਦੋਂ ਜਿਹੜੇ ਬਾਹਲੇ ਵੱਡੇ ਹੁੰਦੇ ਆ ਉਹਨਾਂ ਨੂੰ ਪੀੜ ਬਹੁਤ ਹੁੰਦੀ ਹੈ। ਸੋ ਗੱਲ ਇਹ ਉਵੇਂ ਹੈ, ਵਾਕਿਆ ਮੂਸੇਵਾਲਾ ਸਾਹਿਬ ਦੀ ਇਹ ਗੱਲ ਸੱਚ ਹੈ।
ਬੀਤੇ ਦਿਨਾਂ ਨਵਜੋਤ ਸਿੰਘ Sidhu ਚਰਚਾ ਦੇ ਵਿੱਚ ਆਉਂਦੇ ਨੇ ਤੇ ਉਹ ਉਦੋਂ ਆਉਂਦੇ ਨੇ ਜਦੋਂ ਮਹਿਰਾਜ ਦੇ ਵਿੱਚ Sidhu ਵਰਕਰਾਂ ਦਾ ਵੱਡਾ ਇਕੱਠ ਕਰ ਜਾਂਦੇ ਨੇ। ਇਸ ਵੱਡੇ ਇਕੱਠ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਨਵਜੋਤ ਸਿੰਘ Sidhu ਆਪਣਾ ਸ਼ਕਤੀ ਪ੍ਰਦਰਸ਼ਨ ਕਰਨ 'ਚ ਕਾਮਯਾਬ ਹੁੰਦੇ ਨੇ ਤੇ ਤੁਰੰਤ ਪ੍ਰਭਾਵ ਦੇ ਨਾਲ raja warring ਦੀ ਅਗਵਾਈ ਦੇ ਵਿੱਚ ਹੁਣ ਤੱਕ ਦੋ ਪ੍ਰਦਰਸ਼ਨ ਹੋ ਚੁੱਕੇ ਨੇ ਤੇ raja warring ਦੇ ਪ੍ਰਦਰਸ਼ਨਾਂ ਅਤੇ ਨਵਜੋਤ ਸਿੰਘ Sidhu ਦੇ ਪ੍ਰਦਰਸ਼ਨ 'ਚ ਫਰਕ ਬਹੁਤ ਰਿਹਾ। ਪਰ ਜਿਸ ਤਰ੍ਹਾਂ ਦੇ ਨਾਲ Navjot ਸਿੰਘ Sidhu ਸਟੇਜ ਦੇ ਉੱਤੋਂ ਵਰੇ, ਸਟੇਜ ਦੇ ਉੱਤੋਂ ਬੋਲੇ ਤੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਟੀਕਾ ਟਿੱਪਣੀਆਂ congress ਦੇ ਕਈ ਲੀਡਰਾਂ ਦੇ ਉੱਤੇ ਕਰ ਦਿੱਤੀਆਂ। ਉਸ ਤੋਂ ਬਾਅਦ ਨਵਜੋਤ ਸਿੰਘ Sidhu ਦੇ ਖਿਲਾਫ ਬਿਆਨਬਾਜ਼ੀ ਹੋਈ, ਇੱਥੋਂ ਤੱਕ ਕਿ kulbir zira ਵਰਗਿਆਂ ਦਾ ਬਿਆਨ ਆ ਜਾਂਦਾ ਹੈ ਕਿ ਨਵਜੋਤ ਸਿੰਘ Sidhu ਨੂੰ ਲਾਂਭੇ ਕਰ ਦੇਣਾ ਚਾਹੀਦਾ। ਲਖਵੀਰ ਸਿੰਘ ਲੱਖਾ ਉਹਨਾਂ ਦਾ ਬਿਆਨ ਆ ਜਾਂਦਾ ਹੈ ਕਿ congress ਦੀ ਹਾਈਕਮਾਨ ਕਾਰਵਾਈ ਕਰੇ, Navjot ਸਿੰਘ Sidhu ਨੂੰ ਬਾਹਰ ਕਰ ਦਿੱਤਾ ਜਾਵੇ। ਇਹ ਸਾਰੇ ਦੇ ਵਿਚਕਾਰ ਗੱਲਬਾਤ ਕਰਾਂਗੇ, ਸਾਡੇ ਨਾਲ ਸਹਿਜਪਾਲ ਬਰਾੜ ਮੌਜੂਦ ਨੇ। ਹਾਲਾਂਕਿ ਇਹ ਵੀ ਬਹੁਤ ਵੱਡਾ ਅਹੁਦਾ ਇਹਨਾਂ ਦੇ ਕੋਲ ਵੀ ਸੀ, ਇੱਕ ਸਿਆਸੀ ਰੰਜਿਸ਼ ਪਾਰਟੀ ਦੇ ਅੰਦਰ ਹੁੰਦੀ ਹੈ ਤੇ ਅਹੁਦਾ ਚਲਿਆ ਜਾਂਦਾ, ਤੇ ਹੁਣ ਇਹ ਵੀ ਵਰਕਰ ਦੇ ਤੌਰ ਦੇ ਉੱਤੇ ਵਿਚਰ ਰਹੇ ਨੇ congress ਦੇ। Sidhu ਸਾਹਿਬ ਦਾ ਇਹ ਰੈਲੀ ਕਰਨੀ ਅੱਜ, ਕਹਿੰਦੇ ਕਿ congress ਦੀਆਂ ਵੱਡੀਆਂ ਵੱਡੀਆਂ ਧਿਰਾਂ ਜਿਹੜੀਆਂ congress ਬਣੀਆਂ ਉਹਨਾਂ ਨੂੰ ਬਹੁਤ ਖੜਕੀ ਹੈ, ਉਹ ਕਹਿੰਦੇ ਕਿ Sidhu ਸਾਹਿਬ ਖਿਲਾਫ ਚੱਲ ਰਹੇ।
Sidhu ਮੂਸੇਵਾਲਾ ਸਾਹਿਬ ਨੇ ਨਾ ਇੱਕ ਗੱਲ ਕਹੀ ਸੀ ਵੀ ਜਦੋਂ ਕੋਈ ਨਵਾਂ ਕੋਈ ਵੀ ਜਦੋਂ ਦੱਬਿਆ ਜਾਵੇ ਤੇ ਉੱਠ ਕੇ ਆਉਂਦਾ ਨਾ, ਤਾਂ ਉਦੋਂ ਜਿਹੜੇ ਬਾਹਲੇ ਵੱਡੇ ਹੁੰਦੇ ਆ ਉਹਨਾਂ ਨੂੰ ਪੀੜ ਬਹੁਤ ਹੁੰਦੀ ਹੈ। ਸੋ ਗੱਲ ਇਹ ਉਵੇਂ ਹੈ, ਵਾਕਿਆ ਮੂਸੇਵਾਲਾ ਸਾਹਿਬ ਦੀ ਇਹ ਗੱਲ ਸੱਚ ਹੈ ਵੀ Navjot ਸਿੰਘ Sidhu, ਮੈਂ ਨਹੀਂ ਆਂਦਾ ਨਾ Sidhu ਆਂਦਾ, ਲੋਕ ਆਂਦੇ ਆ ਵੀ Punjab ਦਾ ਇੱਕ ਬਹੁਤ ਵੱਡਾ ਚਿਹਰਾ ਹੈ। ਪਾਰਟੀਬਾਜ਼ੀ ਨੂੰ ਲੈ ਕੇ ਨਹੀਂ, ਇਨਸਾਨੀਅਤ ਨਾਤੇ ਵੀ ਸਿਆਸਤ ਦੇ ਵਿੱਚ ਇੱਕ ਧੁਰਾ ਮੰਨਿਆ ਜਾਂਦਾ ਕੱਲਾ ਨਵਜੋਤ ਸਿੰਘ Sidhu ਨੂੰ। ਉਦੋਂ ਬਾਅਦ ਚ Sidhu ਸਾਹਿਬ ਨਾ ਤਾਂ ਹੁਣ ਹੈਗੇ ਆ ਜਿੱਤੇ ਹੋਏ ਐਮਐਲਏ, ਸਮਝੇ ਗੱਲ, ਐਮਐਲਏ ਹੈ ਨਹੀਂ। ਕਿਉਂ? ਕਿਉਂਕਿ ਸਾਰੇ ਲੀਡਰਾਂ ਨੇ, ਅਕਾਲੀ ਕਾਂਗਰਸੀ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਦਿੱਤਾ ਹਰਾ। ਨਾ ਐਮਐਲਏ ਆ, ਨਾ ਐਮਪੀ ਆ, ਨਾ ਐਮਸੀ ਆ, ਨਾ ਕੁਛ ਇਹਨਾਂ ਕੋਲੇ ਪਾਰਟੀ ਦੇ ਵਿੱਚ ਕੋਈ ਵੀ ਅਹੁਦਾ ਨਹੀਂ ਹੈ। ਇੱਕ ਵਰਕਰ ਹੈ। ਹੁਣ ਵਰਕਰ ਦੀ ਤਾਂ ਨਾਰਮਲ ਗੱਲ ਆ ਜੀ, ਹੁਣ ਮੈਂ ਸਸਪੈਂਡ ਆ, ਮੈਂ ਕੋਈ ਵੀ ਪਾਰਟੀ ਲਈ ਆਪਦਾ ਜਿਹੜਾ ਹੈਗਾ ਝੰਡਾ ਬੁਲੰਦ ਕਰ ਸਕਦਾ ਕਿਤੇ ਵੀ, ਜ਼ਰੂਰੀ ਨਹੀਂ ਵੀ ਮੈਨੂੰ ਕਿੱਥੋਂ ਪੁੱਛ ਕੇ ਆਉਣਾ ਪਊਗਾ, ਕਿਉਂਕਿ ਮੈਂ ਕਿਹੜਾ ਪਾਰਟੀ ਦੇ ਵਿਰੁੱਧ ਬਿਆਨਬਾਜ਼ੀ ਕਰਨੀ ਹੈ, ਵਿਰੁੱਧ ਕਰਨੀ ਹੈ। ਹਾਂ ਠੀਕ ਹੈ, ਤੁਹਾਨੂੰ ਕਿਤੇ ਨਾ ਕਿਤੇ ਜਵਾਬਦੇਹੀ ਦੇਣੀ ਪਊਗੀ। Navjot ਸਿੰਘ Sidhu ਬੜੇ ਟਾਈਮ ਤੋਂ ਚੁੱਪ ਸੀਗੇ, ਅੰਦਰ ਰਹੇ, ਅੰਦਰ ਰਹਿਣ ਤੋਂ ਬਾਅਦ ਇਹਨਾਂ ਨੇ ਕੋਈ ਬਿਆਨਬਾਜ਼ੀ ਨਹੀਂ ਕੀਤੀ, ਸਿਰਫ ਬਾਹਰ ਆਉਣ ਸਾਰ ਬਿਆਨਬਾਜ਼ੀ ਕੀਤੀ ਤੇ ਲੋਕ ਕਹਿਣ ਲੱਗ ਪਏ ਵੀ ਨਵਜੋਤ ਸਿੰਘ Sidhu ਭਗਵੰਤ ਸਿੰਘ mann ਨਾਲ ਰਲਿਆ ਹੋਇਆ, ਕਿਉਂਕਿ ਦੋਨੋਂ ਜਿਹੜੇ ਹੈਗੇ ਆ ਇਹਨਾਂ ਨੇ ਵੀ ਸ਼ੋਅ ਲਾਉਂਦੇ ਰਹੇ ਆ, ਆਪਸੀ ਭਾਈਚਾਰਾ ਭਾਈਚਾਰਾ ਸੀਗਾ ਵੀ, ਪਰ Sidhu ਸਾਹਿਬ ਜਿੰਨਾ ਚਿਰ ਉਹ ਸੁਣੀ ਗਏ ਸਾਰਾ ਕੁਝ, ਸਾਰਾ ਕੁਝ ਉਹਨਾਂ ਨੇ ਐਨਾਲਿਸਿਸ ਕੀਤਾ ਵੀ ਕੋਈ ਗੱਲ ਨਹੀਂ, ਲੋਕਾਂ ਨੂੰ ਜੋ ਬੋਲਣਾ ਲੋਕ ਨਹੀਂ ਬੋਲਦੇ ਸੀ। ਇਹ ਹਰੇਕ ਪਾਰਟੀ ਦੇ ਨਾ ਇੱਕ ਜਿਵੇਂ ਕਹਿੰਦੇ ਹਲਕੇ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਬੰਦੇ ਹੁੰਦੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਚਲਾਉਣਾ ਹੁੰਦਾ ਤੇ ਦੂਜੇ ਨੂੰ ਮਾੜਾ ਕਹਿਣਾ ਹੁੰਦਾ। ਤੇ ਜਦੋਂ Navjot ਸਿੰਘ Sidhu ਬੋਲਿਆ, ਉਹ ਐਡਾ ਕੁ ਖੁੱਲ੍ਹ ਕੇ ਬੋਲਿਆ ਭਗਵੰਤ ਸਿੰਘ mann ਦੇ ਵਿਰੁੱਧ, ਨਾ ਕਿ ਪਾਰਟੀ ਦੇ ਵਿਰੁੱਧ, ਵੀ ਭਾਈ ਤੂੰ ਆਹ ਨਹੀਂ ਕੀਤਾ, ਤੂੰ ਆਹ ਗੱਲਾਂ ਕਹੀਆਂ ਸੀ ਆਹ ਨਹੀਂ ਕੀਤਾ, ਆਹ ਗੱਲਾਂ ਕਹੀਆਂ ਸੀ ਆਹ ਨਹੀਂ ਕੀਤਾ, ਕਿਉਂਕਿ ਹੋਇਆ ਕੁਛ ਵੀ ਨਹੀਂ, ਆਪਣੇ ਸਾਹਮਣੇ ਆ ਸਾਰਿਆਂ ਦੇ, ਉਹ ਫਲੈਕਸਬਾਜ਼ੀ ਹੋਈ ਆ, ਹੋਰ ਕੁਛ ਨਹੀਂ ਹੋਇਆ Punjab ਦੇ ਵਿੱਚ। ਤੇ ਹੁਣ ਜੇ ਨਵਜੋਤ ਸਿੰਘ Sidhu ਇੱਕ ਵਰਕਰ ਦੇ ਵਜੋਂ ਇੱਕ ਵੱਡੀ ਰੈਲੀ ਰੱਖ ਲੈਂਦਾ ਤੇ ਇਕੱਠ ਨਵਜੋਤ ਸਿੰਘ Sidhu ਨੂੰ ਤਾਂ ਆਪ ਨੂੰ ਨਹੀਂ ਪਤਾ ਸੀਗਾ, ਨਵਜੋਤ ਸਿੰਘ Sidhu ਨੂੰ ਸੱਚੀ ਗੱਲ ਹੈ ਨਹੀਂ ਪਤਾ ਸੀ, ਇਹ ਤੁਹਾਡਾ ਵੀ ਕਹਿਣਾ ਹੈ ਵੀ ਐਡਾ ਕੁ ਵੱਡਾ ਇਕੱਠ ਹੋਇਆ ਤੇ ਉੱਥੇ ਕੋਈ ਕਿਰਾਏ ਤੇ ਜਾਂ ਸਰਕਾਰੀ ਕੋਈ ਬੱਸਾਂ ਨਹੀਂ ਸਪੈਸ਼ਲ ਕਰਕੇ ਭੇਜੀਆਂ ਵੀ ਬਾਈ ਪਿੰਡਾਂ ਚੋਂ ਕਰੋ, ਸਰਪੰਚ ਸਾਹਿਬ ਤੁਸੀਂ ਬੰਦੇ ਇਕੱਠੇ, ਬਲਾਕ ਸੰਮਤੀ ਵਾਲੇ ਉਹ ਕਰੋ ਬੰਦੇ ਇਕੱਠੇ, Navjot ਸਿੰਘ Sidhu ਆਈ ਜਾਂਦਾ, ਜਿਵੇਂ ਹੁੰਦੀਆਂ ਰੈਲੀਆਂ 'ਚ ਐਵੇਂ ਹੋਈਆਂ ਨਹੀਂ। ਉਹ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਅਖੇ ਜਿਹੜੇ ਝਾੜੂ ਵਾਲੇ ਆ, ਇਹਨਾਂ ਨੇ ਇੱਕ ਗੱਲ ਬਣਾਈ ਸੀ ਵੀ ਕਿ ਸਾਡੀ ਰੈਲੀ ਤੇ ਜਦੋਂ ਕੋਈ ਬੰਦਾ ਆਉਂਦਾ ਨਾ ਉਹਨੂੰ ਅਸੀਂ ਨਹੀਂ ਲਿਆਉਂਦੇ, ਲੋਕ ਆਪਦੇ ਮੋਟਰਸਾਈਕਲਾਂ 'ਚ ਤੇ ਕਾਰਾਂ 'ਚ ਤੇਲ ਪਾ ਪਾ ਆਪ ਆਉਂਦੇ ਆ, ਬੱਸਾਂ ਚੜ੍ਹ ਚੜ੍ਹ ਆਉਂਦੇ ਆ। ਨਵਜੋਤ ਸਿੰਘ Sidhu ਦੀ ਰੈਲੀ 'ਚ ਸੱਚੀ ਗੱਲ ਆ, ਮਹਾਰਾਜ ਰੈਲੀ 'ਚ ਬੰਦੇ ਐਵੇਂ ਆਏ, ਇਕੱਠ ਡਬਲ ਦਾ ਵੀ ਟ੍ਰਿਪਲ ਹੋ ਗਿਆ। ਹੁਣ ਉੱਥੇ ਵੀ ਜੇ ਲੋਕ ਆ ਗਏ Sidhu ਨੂੰ ਪਿਆਰ ਕਰਨ ਵਾਲੇ, ਤਾਂ Sidhu ਦਾ ਇਹ 'ਚ ਕੀ ਗੁਨਾਹ?
ਹੂੰ
ਨਵਜੋਤ ਸਿੰਘ Sidhu ਨੂੰ ਪਿਆਰ ਕਰਨ ਵਾਲੇ ਉੱਥੇ ਆ ਗਏ ਤੇ Sidhu ਦਾ ਤਾਂ ਕੋਈ ਗੁਨਾਹ ਨਹੀਂ। Sidhu ਨੇ ਤਾਂ ਆਪਦਾ ਸਿੰਪਲ ਜਿਹਾ ਏਜੰਡਾ ਰੱਖਿਆ ਸੀ, ਉਹਦੇ ਕਾਰਨ ਚਲੋ ਕਿਸੇ ਕਾਰਨ ਉਹਨਾਂ ਨੂੰ ਚਿਹਰਾ ਨਹੀਂ ਬਣਾਇਆ ਗਿਆ। ਜਦੋਂ ਇਲੈਕਸ਼ਨ ਹੋਇਆ, ਨਵਜੋਤ ਸਿੰਘ Sidhu ਨੂੰ ਚੁੱਪ ਰਹਿਣ ਲਈ ਤੇ ਇੱਕ ਪਾਸੇ ਕਰ ਦਿੱਤਾ ਗਿਆ ਸੀ, ਭਾਈ ਸਾਹਿਬ ਉਹ ਨਹੀਂ ਬੋਲੇ।
ਹੂੰ
ਕਿਸੇ ਕਾਰਨ ਜਿਹੜਾ ਹੈਗਾ ਲੋਕਾਂ ਨੇ ਕੁਝ ਨਹੀਂ ਮਨਜ਼ੂਰ ਕੀਤਾ ਪਾਰਟੀ ਨੂੰ, ਤੇ ਉਹਨਾਂ ਨੇ ਤੀਜੇ ਬਦਲਾਅ ਨੂੰ ਭਗਵੰਤ ਸਿੰਘ ਮਾਨ ਨੂੰ ਵੋਟਾਂ ਨਹੀਂ ਪਾਈਆਂ ਸੀ, ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਸੀ।
ਹੂੰ
ਉਹਨਾਂ ਨੇ ਇੱਕੋ ਸੀ ਵੀ ਨਾ ਸੱਜਣਾ ਅਸੀਂ ਕਿਸੇ ਦੂਜੀ ਪਾਰਟੀ ਨੂੰ ਪਾਉਣੀਆਂ, ਨਾ ਤੀਜੀ ਨੂੰ, ਨਾ ਪੰਥ ਨੂੰ, ਕਿਸੇ ਨੂੰ ਨਹੀਂ ਪਾਉਣੀਆਂ, ਵੀ ਉਹ ਸਾਰਿਆਂ ਨੇ ਸਾਨੂੰ ਲੁੱਟ ਕੇ ਖਾਧਾ, ਸਾਨੂੰ ਚਾਹੀਦਾ ਇੱਕ ਸਾਫ਼ ਇਮਾਨਦਾਰ ਚਿਹਰਾ। ਭਗਵੰਤ ਸਿੰਘ ਮਾਨ ਨੂੰ ਫਿਰ ਇਹ ਚੁਣ ਲਿਆ ਵੀ ਚਲੋ ਯਾਰ ਨਾ ਤਾਂ ਇਹਨਾਂ ਨੂੰ ਪਾਉਣੀਆਂ, ਨਾ ਇਹਨਾਂ ਨੂੰ ਪਾਉਣੀਆਂ, ਆ ਤੀਜੀ ਪਾਰਟੀ ਵੱਲੋਂ ਆ ਖੜਾ ਭਗਵੰਤ ਮਾਨ, ਇਹਨੂੰ ਐਤਕੀ ਪਾ ਕੇ ਵੇਖ ਲਓ। ਉਹਨੇ ਮਾਂ ਦੇ ਪੁੱਤ ਨੇ ਉਦੋਂ ਵੀ ਸਿਰਾ ਹੀ ਲਾਤਾ। ਇਹ ਵਾਕਿਆ ਇਹ ਮੈਂ ਨਹੀਂ ਆਂਦਾ, ਆਮ ਆਦਮੀ ਪਾਰਟੀ ਵਾਲੇ ਆਪ ਹੀ ਕਹੀ ਜਾਂਦੇ ਰੋਜ਼ ਸੋਸ਼ਲ ਮੀਡੀਆ ਤੇ ਬੋਲ ਬੋਲ ਕੇ ਕਹੀ ਜਾਂਦੇ ਆ। ਉਹਨੇ ਉਦੋਂ ਵੀ ਗਾਂਹ ਦਾ ਕੰਮ ਕਰਤਾ ਤੇ ਹੁਣ ਹੋਰ ਕੁਝ ਵੀ ਨਹੀਂ ਰਿਹਾ।
ਹੂੰ ਬਰਾੜ ਸਾਹਿਬ, ਇੱਕ ਸਵਾਲ ਬਹੁਤ ਅਹਿਮ ਹੈ ਕਿ congress ਦੇ ਹੀ ਲੀਡਰ ਨੇ Navjot ਸਿੰਘ Sidhu, ਨਵਜੋਤ ਸਿੰਘ Sidhu ਨੂੰ ਲਾਂਭੇ ਕਰਨ ਦੇ ਲਈ ਪ੍ਰੈਸ ਨੋਟ ਜਾਰੀ ਹੋ ਜਾਂਦੇ ਨੇ। ਕਹਿੰਦੇ ਕਿ ਲਖਵੀਰ ਸਿੰਘ ਰੱਖਾ ਲੱਖਾ ਦਾ ਬਿਆਨ ਆ ਜਾਂਦਾ ਹੈ, kulbir zira ਦਾ ਬਿਆਨ ਆ ਜਾਂਦਾ ਹੈ। kulbir zira ਕਹਿ ਕਹਿ ਦਿੰਦੇ, ਕਹਿੰਦੇ ਕਹਿੰਦੇ ਬਰੀ ਵਾਲਾ ਸੂਟ ਸੀ ਨਵਜੋਤ ਸਿੰਘ Sidhu, ਆਖੇ ਕਹਿੰਦੇ ਕਿ congress ਨੇ ਖੋਲ ਕੇ ਗਲਤੀ ਕਰ ਲਈ, ਬਰੀ ਵਾਲੇ ਸੂਟ ਗਾਂਹ ਦੀ ਗਾਂਹ ਦੇਣੇ ਹੁੰਦੇ ਨੇ, ਕਹਿੰਦੇ ਖੋਲ ਲਿਆ congress ਨੇ।
ਵੈਸੇ kulbir zira ਚਲੋ ਸਾਡਾ ਭਰਾ ਉਹ, ਪਰ ਨਾ ਮੈਂ ਜੀਰਾ ਸਾਹਿਬ ਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿਉਂਕਿ ਉਹ ਸਾਡਾ ਵੱਡਾ ਭਰਾ। ਜਦੋਂ ਨਵਜੋਤ ਸਿੰਘ Sidhu ਬਣੇ ਸੀ ਸੱਜਰੇ ਸੱਜਰੇ ਪ੍ਰਧਾਨ, ਨਵਜੋਤ ਸਿੰਘ Sidhu ਨੇ ਕਰਾਈ ਸੀ ਬੱਸ, ਉਹ ਲੈ ਕੇ ਗਏ ਸੀ ਹਰਮੰਦਰ ਸਾਹਿਬ ਵੀ ਭਾਈ ਆਪਾਂ ਚੱਲੀਏ, ਆਪਾਂ ਬਣੇ ਆ ਪ੍ਰਧਾਨ ਤੇ ਇਮਾਨਦਾਰੀ ਨਾਲ ਮੱਥਾ ਟੇਕਣਾ, ਆਪਾਂ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਆਈਏ। ਮੈਨੂੰ ਇਹ ਦੱਸੋ ਪਹਿਲੀ ਸੀਟ ਤੇ ਕੌਣ ਬੈਠਾ ਸੀ?
kulbir zira.
kulbir zira. ਤੇ ਉਦੋਂ ਬਾਅਦ ਚ ਜਦੋਂ ਪਹਿਲਾਂ ਦੀ ਜਾਖੜ ਸਾਹਿਬ ਦੀ ਗੱਲ ਕਰ ਲਓ, ਸਭ ਤੋਂ ਵੱਧ ਹਬੋਰ ਗੇੜੇ ਕਿਹਨਾਂ ਦੇ ਹੁੰਦੇ ਸੀ ਜਾਂ ਪੰਚਕੂਲੇ ਜਾਖੜ ਸਾਹਿਬ ਦੀ ਗੇੜੀ ਜਿਹੜੇ ਗੇੜੇ ਸੀ ਉਹ ਕਿਹਨਾਂ ਦੇ ਹੁੰਦੇ ਸੀ? ਉਦੋਂ ਪਹਿਲਾਂ ਦੀ ਗੱਲ ਕਰ ਲਓ, ਕੈਪਟਨ ਅਮਰਿੰਦਰ ਸਿੰਘ, ਜਥੇਦਾਰ ਸਾਹਿਬ ਚਲੋ ਗੁਜ਼ਰ ਗਏ ਇਹਨਾਂ ਦੇ ਫਾਦਰ ਸਾਹਿਬ, ਕੈਪਟਨ ਅਮਰਿੰਦਰ ਸਿੰਘ ਦੇ ਸਭ ਤੋਂ ਨੇੜੇ ਵੀ ਸਾਡੇ ਵਾਲੇ ਏਰੀਏ ਚੋਂ ਕੁਲਬੀਰ ਜੀਰੇ ਦੇ ਫਾਦਰ ਸਾਹਿਬ ਸੀ।
ਹੂੰ
ਉਹਨਾਂ ਨੂੰ ਕਿਸਾਨ ਸੈੱਲ ਦਾ ਚੇਅਰਮੈਨ ਲਾਇਆ ਤੇ ਉਹਨਾਂ ਨੂੰ ਲਗਾਤਾਰ ਚੇਅਰਮੈਨ ਲਾਈ ਰੱਖਿਆ।
ਹੂੰ
ਉਹਨਾਂ ਨੇ ਵੀ ਚਲੋ ਕੰਮ ਕੀਤਾ, ਪਰ ਕੁਲਬੀਰ ਸਿੰਘ ਜੀਰਾ ਉਦੋਂ ਵੀ ਸਭ ਤੋਂ ਨੇੜੇ ਹੁੰਦਾ ਸੀ। ਹੁਣ ਅੱਜ ਵੜਿੰਗ ਸਾਹਿਬ ਪ੍ਰਧਾਨ ਹੈ, ਅੱਜ ਵੜਿੰਗ ਸਾਹਿਬ ਦੇ ਸਭ ਤੋਂ ਨੇੜੇ। ਤੇ ਮੈਂ ਲਿਖ ਕੇ ਦੇ ਦਿੰਦਾ ਵੀ ਚਲੋ ਜਦੋਂ ਵੀ ਪ੍ਰਧਾਨਗੀ ਦਾ ਅਹੁਦਾ ਕਿਸੇ ਹੋਰ ਨੂੰ ਮਿਲਿਆ, ਕਿਉਂਕਿ ਪ੍ਰਧਾਨ ਤਾਂ ਚਲੋ ਚੰਗਾ ਹੈ, ਪ੍ਰਧਾਨਗੀ ਤੋਂ ਬਾਅਦ ਕਿਸੇ ਹੋਰ ਨੂੰ ਮਿਲ ਗਿਆ, ਇਹਨਾਂ ਨੇ ਸਭ ਤੋਂ ਪਹਿਲਾਂ ਰਾਜੇ ਵੜਿੰਗ ਦੇ ਉਲਟ ਬੋਲਣਾ।
ਹੂੰ
ਕੱਲ ਨੂੰ ਜਦੋਂ ਐਲਓਪੀ ਲੀਡਰ ਕੋਈ ਹੋਰ ਲੱਗ ਜਾਂਦਾ, bajwa ਸਾਹਿਬ ਦੇ ਸਭ ਤੋਂ ਪਹਿਲਾਂ, ਕਿਉਂਕਿ ਨਾ ਕੁਝ ਲੋਕ ਹੁੰਦੇ ਆ ਜਿਹੜੇ ਚੜ੍ਹਦੇ ਘੋੜੇ ਸਵਾਰ ਹੁੰਦੇ ਆ, ਜਦੋਂ ਘੋੜਾ ਤੁਰਦਾ ਨਾ, ਉਹਦੇ ਉੱਤੇ ਬਹਿ ਜਾਂਦੇ ਆ ਪਲਾਥੀ ਮਾਰ ਕੇ ਵੀ ਘੋੜਾ ਤਾਂ ਚੱਲ ਗਿਆ ਤੇ ਹੁਣ ਆਪਾਂ ਇਹਦੇ ਉੱਤੇ ਬੈਠੀਏ ਟੌਰ ਨਾਲ ਤੇ ਹੁਣ ਵੀ ਆਪਾਂ ਆਪ ਹੱਲਾ ਹੱਲਾ ਕਰ ਦਿਆਂਗੇ।
ਹੂੰ ਹੂੰ
ਸੋ ਭਾਈ ਮੈਂ ਤਾਂ ਆਪਾਂ ਤਾਂ ਜ਼ਿੰਦਗੀ ਦੇ ਇੱਕ ਅਸੂਲ ਆਣੇ ਆ ਜੀਰਾ ਸਾਹਿਬ ਵੀ ਜਿਹਦੇ ਨਾਲ ਖੜੇ ਹੋ ਤਾਂ ਹਿੱਕ ਠੋਕ ਕੇ ਖੜ ਜਾਓ, ਜੇ ਨਹੀਂ ਖੜਿਆ ਜਾਂਦਾ ਜਾਂ ਲੱਤਾਂ ਨਹੀਂ ਭਾਰ ਝੱਲਦੀਆਂ ਤੇ ਐਵੇਂ ਬਿਆਨਬਾਜ਼ੀਆਂ ਨਾ ਦਿਓ। ਕਿਉਂਕਿ ਹੁਣ ਜੇ ਅਨੁਸ਼ਾਸਨ ਦੀ ਗੱਲ ਕਰਦੇ ਆ, ਕਹਿੰਦੇ Sidhu ਸਾਹਿਬ ਨੇ ਜੀ ਅਨੁਸ਼ਾਸਨ ਤੋਂ ਬਾਹਰ ਹੋਏ ਆ, ਤੇ ਫਿਰ ਯਾਰ ਵੜਿੰਗ ਸਾਹਿਬ ਤਾਂ ਸਾਡੇ ਹਰ ਰੋਜ਼ ਕਹਿੰਦੇ ਆ ਵੀ ਭਾਈ ਆਪਾਂ ਟੇਬਲ ਟਾਕ ਕਰਕੇ ਆਪਦੇ ਮਸਲੇ ਸੁਲਝਾਉਣੇ ਆ, ਲੋੜ ਕੀ ਆ ਭਾਈ ਅਸਤੀਫੇ ਵਿਖਾਉਣ ਦੀ? ਜੇ ਅਸਤੀਫਾ ਦੇਣਾ ਹੀ ਹੈ ਤੇ ਲਿਖ ਕੇ ਆ ਕੇ ਇੱਥੇ ਕਰੋ ਕਾਨਫਰੰਸ ਵੀ ਆਹ ਪਏ ਆ ਜੀ ਸਾਡੇ ਅਸਤੀਫੇ ਤੇ ਅਸੀਂ ਅੱਜ ਤੋਂ ਬਾਅਦ ਦਫ਼ਤਰ ਆਉਣਾ ਹੀ ਨਹੀਂ, ਅਸੀਂ ਦਫ਼ਤਰ ਆਉਣਾ ਹੀ ਨਹੀਂ, ਅਸੀਂ congress ਦੇ ਵਰਕਰ ਵੀ ਰਹਿਣਾ ਵੀ congress 'ਚ ਹੈ, ਅਸੀਂ ਢਾਹ ਹੀ ਲਾਈ ਜਾਣੀ ਹੈ। Sidhu ਨੇ ਢਾਹ ਤਾਂ ਨਹੀਂ ਨਾ ਲਾਈ congress ਨੂੰ। ਪੋਸਟਰ ਲੱਗੇ ਸੀ Sidhu ਸਾਹਿਬ ਦੀ ਰੈਲੀ 'ਚ, ਸਾਰੇ ਲੋਕਾਂ ਦੇ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ, ਮਲਿਕ ਅਰਜੁਨ ਖੜਗੇ ਜੀ, ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਉਹਨਾਂ ਦੇ ਮਤਲਬ ਅੰਡਰ ਆਫ ਡਾਇਰੈਕਸ਼ਨ ਇੱਕ ਆਪਾਂ ਕਹਿ ਸਕਦੇ ਹਾਂ, ਉਹਨਾਂ ਦੀ ਰਿਸਪੈਕਟ ਦੇ ਨਾਲ ਇਹ ਰੈਲੀ ਹੋਈ ਹੈ। ਤੇ ਸਾਨੂੰ ਲੋੜ ਹੀ ਨਹੀਂ ਬਣਦੀ ਇੱਥੇ ਬਿਆਨ ਦੇਣ ਦੀ, ਭਾਵੇਂ ਸਾਡਾ ਭਰਾ ਹੀ ਹੈ kulbir zira.
ਹੂੰ ਇੱਥੇ ਇੱਥੇ ਮੈਂ ਪਰਸੋਂ ਜਗਰਾਉਂ ਰੈਲੀ 'ਚ ਜਾਂਦੇ ਆ ਤੇ ਜਗਰਾਉਂ ਰੈਲੀ 'ਚ ਮੈਂ ਕਈ ਲੀਡਰਾਂ ਨਾਲ ਗੱਲ ਕੀਤੀ, ਡਾਕਟਰ ਅਮਰ ਸਿੰਘ ਹੋਣਾ ਨਾਲ ਗੱਲ ਹੁੰਦੀ ਆ, ਲਖਵੀਰ ਲੱਖੇ ਹੋਣਾ ਨਾਲ ਗੱਲ ਹੁੰਦੀ ਆ, ਖਾਸ ਤੌਰ ਦੇ ਉੱਤੇ ਤੁਹਾਡੇ ਲੁਧਿਆਣਾ ਤੋਂ ਸਾਬਕਾ ਐਮ ਐਲ ਏ ਰਹੇ ਨੇ ਕੁਲਵੀ ਵੈਦ ਜੀ, ਕੁਲਦੀਪ ਵੈਦ, ਉਹਨਾਂ ਨਾਲ ਗੱਲ ਹੁੰਦੀ ਆ। ਵੈਦ ਸਾਹਿਬ ਕਹਿੰਦੇ ਕਿ Sidhu ਸਾਹਿਬ ਦਾ ਕਹਿੰਦੇ ਤੁਹਾਨੂੰ ਪਤਾ, ਕਹਿੰਦੇ ਅਨੁਸ਼ਾਸਨ ਰਹਿ ਕੇ ਰਾਜੀ ਨਹੀਂ, ਕਿਸੇ ਵੀ ਪਾਰਟੀ 'ਚ ਰਹੇ ਹੁਣ, ਕਹਿੰਦੇ ਇਸ ਤਾਂ ਹਾਈ ਕਮਾਨ ਨੂੰ ਕਹਿੰਦੇ ਆ ਕਿ ਪਹਿਲਾਂ ਸ਼ਿਕਾਇਤਾਂ ਬਹੁਤ ਨੇ, ਕੱਢ ਕੇ ਬਾਹਰ ਕਰੋ।
ਮੈਂ ਨਾ ਤੁਹਾਨੂੰ ਗੱਲ ਸੁਣਾਉਣਾ, ਇਲੈਕਸ਼ਨ ਤੋਂ ਪਹਿਲਾਂ ਅਲਕਾ ਲਾਂਬਾ ਜੀ ਨੇ ਸਾਡੀ ਡਿਊਟੀ ਲਾਈ ਸੀ ਇੱਥੇ Punjab ਪ੍ਰਦੇਸ਼ congress ਕਮੇਟੀ ਦਫ਼ਤਰ 'ਚ। ਮੇਰੇ ਅੱਖੀਂ ਵੇਖਿਆ ਹਾਲ ਇਹ, Sidhu ਸਾਹਿਬ ਅੰਦਰ ਹੁੰਦੇ ਸੀ ਤੇ ਅਸੀਂ ਤਿੰਨ ਕੁ ਜਣੇ ਨਾਲ ਹੁੰਦੇ ਸੀ। ਇੱਕ ਚਲੋ ਸਾਸੀ ਸਾਨੂੰ ਤਾਂ ਅਲਕਾ ਲਾਂਬਾ ਜੀ ਨੇ ਲਾਇਆ ਸੀ, ਇੱਕ ਸੁਰਿੰਦਰ ਡੱਲਾ, ਉਹ ਭਾਈ ਸਾਹਿਬ ਨਾਲ ਹੁੰਦੇ ਸੀ ਅੰਦਰ ਦਫ਼ਤਰ ਦੇ। ਤੇ ਕੁਲਦੀਪ ਸਿੰਘ ਵੈਦ ਮੈਂ ਮਿੰਨਤਾਂ ਕਰਦਾ ਵੇਖਿਆ ਨਵਜੋਤ ਸਿੰਘ Sidhu ਦੀਆਂ ਵੀ ਮੈਨੂੰ ਕਮਰੇ ਦੇ ਯਾਰ ਤੁਸੀਂ ਗੇਟ ਖੋਲ੍ਹ ਕੇ ਘਰੀ ਅੰਦਰ ਵਾੜ ਦਿਓ Sidhu ਸਾਹਿਬ ਕੋਲੇ, ਮੈਂ ਮਿੰਨਤ ਕਰ ਲੈਣਾ, ਮੈਨੂੰ ਮੇਰੀ ਟਿਕਟ ਦੇ ਦਿਓ। ਇਹਨੂੰ ਟਿਕਟ ਨਹੀਂ ਮਿਲਦੀ ਸੀ ਕੁਲਦੀਪ ਵੈਦ ਨੂੰ। ਤੇ ਅੱਜ ਯਾਰ ਤੁਸੀਂ ਉਹਨਾਂ ਦੇ ਵਿਰੁੱਧ ਬਿਆਨਬਾਜ਼ੀ ਕਰਦੇ ਹੋ, ਤੁਹਾਨੂੰ ਇਲੈਕਸ਼ਨ ਵੀ ਲੜਾਤਾ, ਤੁਸੀਂ ਇਲੈਕਸ਼ਨ ਵੀ ਲੜ ਲਿਆ, ਤਾਂ ਵੀ ਅਸੀਂ ਪਾਰਟੀ ਦੇ। ਹੁਣ ਮੈਂ ਸਸਪੈਂਡ ਹਾਂ, ਮੈਂ ਸਸਪੈਂਡ ਆ, ਮੇਰਾ ਮੈਂ ਜੇ ਪਾਰਟੀ ਚੋਂ ਸਸਪੈਂਡ ਆ, ਠੀਕ ਹੈ, ਮੇਰੇ ਨਾਲ ਕਿਸੇ ਵੱਡੇ ਲੀਡਰ ਨੇ ਧੱਕੇਸ਼ਾਹੀ ਕੀਤੀ ਆ, ਹੁਣ ਮੇਰਾ ਮਤਲਬ ਇਹ ਥੋੜ੍ਹਾ ਬਣਦਾ ਮੈਂ ਉਸ ਲੀਡਰ ਦੀ ਰੰਜਿਸ਼ ਦੇ ਕਾਰਨ ਮੈਂ ਚੱਕ ਕੇ ਪਾਰਟੀ ਦੇ ਵਿਰੁੱਧ ਬਿਆਨ ਦੇਈ ਜਾਵਾਂ। ਕਿਉਂ ਦੇਣਾ ਬਈ? ਮੈਂ ਵਰਕਰ ਆ, ਮੈਂ ਪਾਰਟੀ ਦਾ ਝੰਡਾ ਬੁਲੰਦ ਰੱਖਣਾ, ਉਹ ਅਗਲਿਆਂ ਨੇ ਰੱਖਿਆ, ਉਹਨਾਂ ਨੇ ਵੀ ਰੱਖਿਆ। ਸਾਨੂੰ ਨਹੀਂ ਲੋੜ ਹੁੰਦੀ ਐਵੇਂ ਕਿਸੇ ਵੀ ਹਰੇਕ ਬੰਦੇ ਤੇ ਬਿਆਨਬਾਜ਼ੀਆਂ ਦੇਣ ਦੀ।
ਬਰਾੜ ਸਾਹਿਬ ਕਹਿੰਦੇ Navjot ਸਿੰਘ Sidhu ਤੇ ਕਾਰਵਾਈ ਕਰਾਉਣ ਲਈ ਅਨੁਸ਼ਾਸਨੀ ਅਨੁਸ਼ਾਸਨੀ ਕਮੇਟੀ ਜਿਹੜੀ ਤੁਹਾਡੀ ਪਾਰਟੀ ਦੀ ਹੈ ਕੇਂਦਰ ਦੀ, ਕਹਿੰਦੇ ਉਹਨੂੰ ਚਿੱਠੀ ਲਿਖ ਦਿੱਤੀ ਗਈ ਹੈ ਕਿ Navjot ਸਿੰਘ Sidhu ਤੇ ਕਾਰਵਾਈ ਕਰੋ। ਹਾਲਾਂਕਿ ਨਵਜੋਤ ਸਿੰਘ Sidhu ਖਿਲਾਫ ਚਿੱਠੀਆਂ ਪਹਿਲਾਂ ਬਹੁਤ ਹਾਈ ਕਮਾਨ ਕੋਲ ਪਈਆਂ ਨੇ ਕਿ ਕਾਰਵਾਈ ਕਰੋ। ਮੈਨੂੰ ਲੱਗਦਾ ਹਾਈ ਕਮਾਨ ਵੀ ਇਹਨਾਂ ਦੀ ਚਿੱਠੀਆਂ ਨੂੰ ਬਾਹਲਾ ਸੀਰੀਅਸ ਨਹੀਂ ਲੈਂਦੀ। ਕਾਰਵਾਈ ਤੁਹਾਡੇ ਤੇ
ਇਹਨਾਂ ਨੇ ਇਹਨਾਂ ਨੇ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ, ਸਭ ਤੋਂ ਪਹਿਲਾਂ ਇਹਨਾਂ ਨੇ ਲਿਆ ਸੀਗਾ ਜਦੋਂ bjp 'ਚ ਆਪਣੇ ਰਾਣਾ ਸੋਢੀ ਸਾਹਿਬ,
ਹੂੰ
ਉਸ ਤੋਂ ਬਾਅਦ ਫਿਰ ਲੀਡਰ ਕੁਛ ਰਲੇ ਆ, ਹੰਸਰਾਜ ਜੋਸਨ ਸਾਹਿਬ, ਰਿਣਵਾ ਸਾਹਿਬ, ਬੜੇ bjp ਦੇ ਲੀਡਰ Sidhu ਸਾਹਿਬ, ਬਲਵੀਰ ਸਿੰਘ ਜੀ Sidhu ਸਾਹਿਬ। ਉਹ ਸਾਰੇ ਲੀਡਰ ਜਦੋਂ ਰਲਦੇ ਆ ਨਾ, ਇਹਨਾਂ ਨੇ ਇੱਥੋਂ ਚੱਕੀਆਂ ਸਾਰੇ ਸੱਤ ਅੱਠ ਲੀਡਰ ਆ ਇਹ, ਇਹਨਾਂ ਨੇ ਚੱਕੀਆਂ ਇੱਥੋਂ ਕਾਰਾਂ, ਇਹ ਪਹੁੰਚ ਗਏ ਜੀ ਦਿੱਲੀ ਵੀ ਜਾਂ ਤਾਂ ਅਸੀਂ ਪਾਰਟੀ ਛੱਡਦੇ ਆ ਜਾਂ ਇਹਨਾਂ ਨੂੰ ਨਾ ਰਲਾਓ। ਹੁਣ ਹਾਈ ਕਮਾਂਡ ਵੱਡੀ ਆ ਕਿ ਇਹ ਵੱਡੇ ਆ? ਹਾਈ ਕਮਾਂਡ ਦੇ ਇਹਨਾਂ ਇਹਨਾਂ ਨੂੰ ਪੁੱਛਿਆ ਤੱਕ ਨਹੀਂ, ਇਹਨਾਂ ਦੇ ਅਸਤੀਫੇ ਪਤਾ ਨਹੀਂ ਇਹ ਲੈ ਕੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਅਸਤੀਫੇ ਲਿਖੀ ਕਿੰਨੇ ਕੁ ਫਿਰਦੇ ਆ, ਪਤਾ ਨਹੀਂ ਕਿੰਨੇ ਕੀ ਅਸਤੀਫੇ ਲਿਖੀ ਫਿਰਦੇ ਆ। ਰੋਜ਼ ਕਾਗਜ਼ ਤੇ ਉਹੀ ਛਾਪ ਲੈਂਦੇ ਆ ਵੀ ਅਸੀਂ ਜੀ ਅਸਤੀਫਾ ਅਸਤੀਫਾ। ਉਹ ਯਾਰ ਅਸਤੀਫਾ ਦੇਣਾ ਤੇ ਵਿਖਾਓ ਵੀ ਅਸੀਂ ਭਾਈ ਜੀ ਆਉਣਾ ਹੀ ਨਹੀਂ। ਤੁਸੀਂ ਲੋਕਾਂ ਨੂੰ ਬੁੱਧੂ ਬਣਾ ਰਹੇ ਹੋ, ਤੁਸੀਂ ਪਾਰਟੀ ਨਾਲ ਦਗਾ ਕਰ ਰਹੇ ਹੋ, ਤੁਸੀਂ ਲੀਡਰਾਂ ਨਾਲ ਦਗਾ ਕਰ ਰਹੇ ਹੋ, ਤੁਸੀਂ ਲੋਕਾਂ ਨਾਲ ਦਗਾ ਕਰ ਰਹੇ ਹੋ ਜਿਹੜੇ ਤੁਹਾਨੂੰ ਜਿਤਾਉਂਦੇ ਆ। ਇਸੇ ਕਾਰਨ ਅਸੀਂ ਅੱਜ ਹਾਰੇ ਵੀ ਬੈਠੇ ਆ, ਸਾਨੂੰ ਹਜੇ ਵੀ ਸੁਧਰ ਜਾਣਾ ਚਾਹੀਦਾ। ਪਤਾ ਨਹੀਂ ਕਿੰਨੇ ਕਿੰਨਾਂ ਕੋਲੇ ਅਸਤੀਫੇ ਆ। ਹੁਣ ਨਵਜੋਤ ਸਿੰਘ Sidhu ਦਾ ਕੱਦ ਤੇ ਇਹਨਾਂ ਲੀਡਰਾਂ ਦਾ ਜਿਹੜੇ ਆ ਰੋਜ਼ ਅਸਤੀਫੇ ਦਿੰਦੇ, ਇਹਨਾਂ ਦਾ ਕੱਦ ਰਲ ਗਿਆ। ਉਹ ਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੋਈ ਕੋਆਰਡੀਨੇਟਰ, ਕੋਈ ਫਲਾਨਾ, ਕੋਈ ਉਹ ਲੱਗੇ ਐ। Sidhu ਦਾ ਕੁਝ ਵੀ ਨਹੀਂ। ਤੇ Sidhu ਤੋਂ ਡਰਦੇ ਪਤਾ ਨਹੀਂ ਕਿਉਂ ਆ। ਮੈਨੂੰ ਸੀਰੀਅਸਲੀ ਇਹ ਗੱਲ ਹੈ ਵੀ Sidhu ਤੋਂ ਇਹ ਬੰਦੇ ਡਰ ਕਿਉਂ ਰਹੇ ਆ? Sidhu ਤਾਂ ਫਿਰ ਬਿਆਨ ਵੀ ਇਹੋ ਜਿਹੇ ਬੰਦਿਆਂ ਤੋਂ, ਮਤਲਬ ਭਾਵੇਂ bajwa ਸਾਹਿਬ ਦਾ ਵੀ, ਮੈਂ ਤਾਂ ਕਿਸੇ ਚਲੋ ਇਹਨਾਂ ਗੱਲਾਂ ਨਾਲ ਕੁਝ ਗੱਲਾਂ ਨਾਲ ਸਹਿਮਤ ਨਹੀਂਗਾ।
bajwa ਸਾਹਿਬ ਤਾਂ ਕਹਿੰਦੇ ਕਹਿੰਦੇ Sidhu ਸਾਹਿਬ ਦੀ ਪ੍ਰਧਾਨਗੀ ਅਠਾਹਠ ਤੋਂ ਅਠਾਰਾਂ ਤੇ ਆ ਗਏ।
ਬਾ ਜਦੋਂ bajwa ਸਾਹਿਬ ਨੂੰ, ਪਹਿਲੀ ਗੱਲ ਤਾਂ ਨਾ ਚਲੋ ਬੜੇ ਸਤਿਕਾਰਤ ਲੀਡਰ ਹੈ, bajwa ਸਾਹਿਬ ਨੂੰ ਇਹ ਪੁੱਛਣ ਵਾਲਾ ਹੋਵੇ ਵੀ ਤੁਸੀਂ ਇਹ ਕਦੇ ਸਵਾਲ ਕਰਿਓ ਵੀ bajwa ਸਾਹਿਬ ਜਦੋਂ ਇਲੈਕਸ਼ਨ ਹੋਇਆ ਇਹ ਦੋ ਹਜ਼ਾਰ ਬਾਈ ਵਾਲਾ, ਉਸ ਤੋਂ ਬਾਅਦ ਪਹਿਲਾਂ ਪ੍ਰਧਾਨਗੀ ਰਹੀ ਹੈ ਨਵਜੋਤ ਸਿੰਘ Sidhu ਕੋਲੇ, ਕੀ ਨਵਜੋਤ ਸਿੰਘ Sidhu ਦੀ Punjab ਦੇ ਵਿੱਚ ਸੁਣੀ ਜਾਂਦੀ ਸੀ? ਫਿਰ ਇਲੈਕਸ਼ਨ ਹੋਇਆ ਲੁਧਿਆਣੇ, ਰਾਹੁਲ ਗਾਂਧੀ ਜੀ ਆਏ, ਜਦੋਂ ਅਨਾਉਂਸ ਕਰਨਾ ਸੀ ਚਰਨਜੀਤ ਚੰਨੀ ਸਾਹਿਬ ਇੱਕ ਪਾਸੇ ਬੈਠੇ ਸੀ ਰਾਹੁਲ ਗਾਂਧੀ ਜੀ ਦੇ, ਇੱਕ ਪਾਸੇ ਨਵਜੋਤ ਸਿੰਘ Sidhu ਸੀ, ਤੇ ਉਹਨਾਂ ਨੇ ਸੱਜੀ ਬਾਂਹ ਖੜੀ ਕਰਕੇ ਜਦੋਂ ਚਰਨਜੀਤ ਸਿੰਘ ਚੰਨੀ ਨੂੰ ਐਲਾਨਤਾ ਸੀਗਾ ਵੀ ਭਾਈ ਤੁਸੀਂ ਇਹ ਆਪਣੇ Punjab ਦਾ ਮੁੱਖ ਚਿਹਰਾ, ਇਹਨਾਂ ਨੇ ਤਾਂ ਜੱਫੀ ਪਾਲੀ ਸੀ। ਪਰ ਕੀ ਉਸ ਤੋਂ ਬਾਅਦ ਜਿਹੜਾ ਇਲੈਕਸ਼ਨ ਸੀ ਨਵਜੋਤ ਸਿੰਘ Sidhu ਦੀ ਅਗਵਾਈ ਹੇਠ ਲੜਿਆ ਗਿਆ ਸੀ? ਫਿਰ ਜਿਹਦੀ ਅਗਵਾਈ ਹੇਠ ਲੜਿਆ ਗਿਆ ਸੀ, ਮੁੱਖ ਤਾਂ ਭਾਈ ਤੁਸੀਂ ਸੀ। ਫਿਰ ਹੁਣ ਹਰੇਕ ਗੱਲ ਦਾ ਦੇਣਦਾਰ ਨਵਜੋਤ ਸਿੰਘ Sidhu ਥੋੜ੍ਹਾ, ਦੇਣਦਾਰ ਤਾਂ ਫਿਰ ਉਹ ਆ ਜਿਨ੍ਹਾਂ ਦੀਆਂ ਅਗਵਾਈਆਂ ਦੇ ਹੇਠ ਇਲੈਕਸ਼ਨ ਲੜੇ ਗਏ ਆ। ਨਵਜੋਤ ਸਿੰਘ Sidhu ਤਾਂ ਅੰਮ੍ਰਿਤਸਰ ਵਾਲਾ ਇਲੈਕਸ਼ਨ ਲੜ ਰਿਹਾ ਸੀ। ਫਿਰ ਤੁਸੀਂ ਹੋਰ ਗੱਲ ਦੇਖੋ, ਨਵਜੋਤ ਸਿੰਘ Sidhu ਇੱਕ ਪਾਸੇ ਇਲੈਕਸ਼ਨ ਲੜ ਰਿਹਾ ਆਪਦਾ, ਪੰਜ ਸਾਲਾਂ ਬਾਅਦ ਭਾਈ ਸਾਹਿਬ ਐਮਐਲਏ ਐਮਪੀ ਦੇ ਇਹਨਾਂ ਦੇ ਇਲੈਕਸ਼ਨ ਆਉਂਦੇ ਆ। ਜੇ ਉਹ ਮਤਲਬੀ ਬੰਦਾ ਹੁੰਦਾ ਨਵਜੋਤ ਸਿੰਘ Sidhu, ਉਹਨੇ ਸਭ ਸਾਰਾ ਜ਼ੋਰ ਆਪਦਾ ਇਲੈਕਸ਼ਨ ਤੇ ਲਾਉਣਾ ਸੀ। ਇਹ ਸਾਰੇ ਪੱਤਰਕਾਰ ਭਾਈਚਾਰੇ ਤੇ ਲੋਕਾਂ ਨੂੰ ਪਤਾ, ਉਹ ਉਧਰੋਂ ਇਲੈਕਸ਼ਨ ਲੜੀ ਜਾਂਦਾ, ਨਾਲ majithia ਨਾਲ ਪੰਗਾ। ਇਹ ਤੁਹਾਨੂੰ ਪਤਾ ਹੈ, ਨਾਲ majithia ਨਾਲ ਪੰਗਾ, ਹਰ ਰੋਜ਼ ਹਰ ਰੋਜ਼ ਪੰਗਾ। ਅਖੀਰੀ majithia ਨੂੰ ਪੂਰੇ ਲਲਕਾਰੇ ਮਾਰ ਕੇ ਆਪਦੇ ਬਰੋਬਰ majithia ਨੂੰ ਮਜਬੂਰ ਹੋ ਕੇ ਜਦੋਂ ਇਹਦੇ ਬਰੋਬਰ ਜਦੋਂ ਆਪਣਾ Sidhu ਸਾਹਿਬ ਦੇ ਇਲੈਕਸ਼ਨ ਲੜਿਆ, ਤੇ ਉਦੋਂ ਬਾਅਦ ਚ congress ਦੇ ਕੁਝ ਲੀਡਰ ਸੀਗੇ, ਚਲੋ ਕੋਈ ਵੀ ਹੋਣ, ਉਹਨਾਂ ਨੇ ਰਲ ਮਿਲ ਕੇ Sidhu ਨੂੰ ਹਰਾਤਾ।
Sidhu ਹਜੇ ਵੀ ਨਹੀਂ ਹਰਿਆ। Sidhu ਹਜੇ ਵੀ, ਮੈਂ ਤਾਂ ਇੱਕ ਗੱਲ ਕਹਿਣਾ ਵੀ ਹਜੇ ਵੀ ਇੱਕ ਵੱਡਾ ਇਕੱਠ ਨੂੰ ਜੇ ਸੰਬੋਧਨ ਕਰਨ ਜਾਂਦਾ ਤੇ ਫਿਰ ਜੇ ਹਜੇ ਵੀ ਅਸੀਂ ਬਿਆਨ ਦਈਏ ਤਾਂ ਇਦੋਂ ਵੱਡੀ ਕੋਈ ਸ਼ਰਮ ਵਾਲੀ ਗੱਲ ਨਹੀਂ।
ਤੇ ਇਹ ਮੰਨਦੇ ਹੋ ਕਿ ਅੱਜ ਤੁਸੀਂ congress ਦੇ ਵਿੱਚੋਂ congress ਦੇ ਵਰਕਰ ਹੋ, ਲੱਗਦਾ ਕਿ congress ਦੇ ਕੋਲ ਅਜਿਹੇ ਵਰਕਰਾਂ ਦੀ ਜਾਂ ਅਜਿਹੇ ਲੀਡਰਾਂ ਦੀ ਘਾਟ ਹੈ ਕਿ ਜਿਹਨਾਂ ਦੀ ਛਵੀ ਬਚੀ ਹੈ, ਖਾਸ ਤੌਰ ਦੇ ਉੱਤੇ ਕਰਪਸ਼ਨ ਵਾਲਾ ਕੇਸ ਜਿਹਨਾਂ ਤੇ ਨਹੀਂ ਪਿਆ? ਕੁਛ ਕੁ ਕੁਛ ਕੁ ਚਿਹਰੇ ਮੈਨੂੰ ਲੱਗਦਾ ਕਿ ਗਿਣਵੇਂ ਚੁਣਵੇਂ congress ਦੇ ਪੱਲੇ ਰਹਿ ਗਏ, ਬਾਕੀ ਕੁਛ ਕੁ ਜੇਲ੍ਹ ਯਾਤਰਾਵਾਂ ਕਰਿਆ ਹੈ, ਕਿਸੇ ਦੇ ਘਰੇ ਈਡੀ ਤੁਰੀ ਫਿਰਦੀ ਹੈ, ਕਿਸੇ ਦੇ ਘਰੇ ਵਿਜੀਲੈਂਸ ਤੁਰੀ ਫਿਰਦੀ ਹੈ। ਭਗਵੰਤ ਮਾਨ ਸਾਹਿਬ ਨੇ ਛਾਲ ਚੁਕਾ ਰੱਖੀ ਹੈ।
ਭਗਵੰਤ ਸਿੰਘ ਮਾਨ ਦੀ ਤਾਂ ਚਲੋ ਆਪਾਂ ਕੀ ਗੱਲ ਕਰਨੀ, ਵੈਸੇ ਮੈਨੂੰ ਤਾਂ ਇਹਨਾਂ ਦਾ ਨਾਂ ਲੈਣਾ ਹੀ ਪਸੰਦ ਨਹੀਂ ਮਾਨ ਸਾਹਿਬ ਦਾ, ਪਰ ਗੱਲ ਆਪਾਂ ਕਰਦੇ ਆਂ ਵੀ ਜਿਹੜੇ congress ਵਾਲੇ ਆ, ਆਪਾਂ ਗੱਲ ਕਰੀਏ ਨਾ ਜਿਹੜੀ ਸਾਫ਼ ਚਿਹਰੇ ਵਾਲੀ, ਤੇ ਨਵਜੋਤ ਸਿੰਘ Sidhu ਇੱਕ ਬਿਲਕੁਲ ਸਭ ਤੋਂ ਅੱਗੇ ਆਉਂਦਾ ਅੱਜ congress ਦੇ ਵਿੱਚ। ਜਦੋਂ ਲੋਕੀ ਸਾਡੇ ਵਰਗਿਆਂ ਨੂੰ ਵੀ ਸਵਾਲ ਪੁੱਛਦੇ ਆ ਵੀ ਬਾਈ ਜੀ ਤੁਸੀਂ ਦੱਸੋ ਕੱਲ੍ਹ ਨੂੰ ਇਲੈਕਸ਼ਨ ਲੜਨਾ ਹੈ, Punjab congress ਨੇ ਇਲੈਕਸ਼ਨ ਲੜਨਾ ਹੀ ਹੈ, ਸਦਾ ਹੀ ਲੜਨਾ ਹੈ। ਉਹ ਕਹਿੰਦੇ ਆ ਜੀ ਹਾਂਜੀ, ਜਦੋਂ ਪਾਰਟੀ ਕੋਈ ਇਲੈਕਸ਼ਨ ਲੜਦੀ ਹੈ ਕਿਸੇ ਚਿਹਰੇ ਦੇ ਥੱਲੇ ਲੜਦੀ ਹੈ ਤੇ ਉਹ ਚਿਹਰਾ ਕੋਈ ਨਾ ਕੋਈ ਲੋਕਾਂ ਨੂੰ ਆਪਦਾ ਵਾਅਦਾ ਦਿਖਾਉਂਦਾ, ਭਾਈ ਜੀ ਮੈਂ ਤੁਹਾਡੇ ਲਈ ਆਹ ਕਰੂੰਗਾ, ਚਾਹੇ ਸਰਪੰਚੀ ਦਾ ਹੋਵੇ ਚਾਹੇ ਮੁੱਖ ਮੰਤਰੀ ਦਾ ਹੋਵੇ। ਹੁਣ ਉਹ ਇਲੈਕਸ਼ਨ ਵਾਸਤੇ ਸਾਡੇ ਕੋਲੇ ਹਜੇ ਤੱਕ ਵੀ ਇੱਕੋ ਹੀ ਚਿਹਰਾ ਬਚਿਆ, ਨਵਜੋਤ ਸਿੰਘ Sidhu. ਉਹ ਪਤਾ ਕਿਵੇਂ? ਕਿਉਂਕਿ ਨਵਜੋਤ ਸਿੰਘ Sidhu ਨੂੰ ਜੇ ਕੋਈ ਲਾਲਚ ਹੋਵੇ, ਇੱਕ ਇੱਕ ਸ਼ੋਅ ਦਾ ਕਰੋੜਾਂ ਰੁਪਈਆ ਘੰਟੇ ਦੇ ਹਿਸਾਬ ਨਾਲ ਲੈਣ ਵਾਲਾ ਬੰਦਾ, ਘੰਟਿਆਂ ਦੇ ਹਿਸਾਬ ਨਾਲ ਕਰੋੜਾਂ ਰੁਪਈਆ ਲੈਣ ਵਾਲਾ ਬੰਦਾ, ਅੱਜ ਉਹ ਬੰਦਾ ਆਮ ਲੋਕਾਂ 'ਚ ਤੁਰਿਆ ਫਿਰਦਾ, ਆਪਦੀ ਸਾਰੀ ਕਮਾਈ ਛੱਡ ਕੇ ਆਮ ਲੋਕਾਂ ਲਈ ਤੁਰਿਆ ਫਿਰਦਾ, ਤੇ ਇੱਕੋ ਹੀ ਚਿਹਰਾ ਬਚ ਗਿਆ congress ਕੋਲੇ, ਜੇ ਆਪਾਂ ਸਪਸ਼ਟ ਗੱਲ ਕਰ ਦਈਏ ਇਨਸਾਨੀਅਤ ਨਾਤੇ, ਨਵਜੋਤ ਸਿੰਘ Sidhu. ਤੇ ਜੇ Sidhu ਸਾਹਿਬ ਨੂੰ ਇਹਨਾਂ ਨੇ ਹਜੇ ਵੀ ਨਾ ਸੰਭਾਲਿਆ ਐਵੇਂ ਇਹੋ ਜਿਹੇ, ਕਿਉਂਕਿ Sidhu ਸਾਹਿਬ ਡੋਲਣ ਵਾਲਾ ਬੰਦਾ ਤਾਂ ਹੈ ਨਹੀਂ, ਕਿਉਂਕਿ ਮੇਰੀ ਕੋਈ ਬਾਹਲੀ ਨੇੜਤਾ ਨਹੀਂ ਵੈਸੇ ਨਵਜੋਤ ਸਿੰਘ Sidhu ਨਾਲ, ਪਰ ਅਜਿਹਾ ਡੋਲਣ ਵਾਲਾ ਉਹ ਬੰਦਾ ਹੈ ਨਹੀਂ। ਉਹ ਜੇ ਨਾ ਸਾਂਭਿਆ ਗਿਆ ਤੇ congress ਦਾ ਇਦੋਂ ਵੀ ਮਾੜਾ ਹਾਲ ਕਰ ਦੇਣਗੇ, ਜਾਂ ਜਿਹੜੇ ਰੋਜ਼ ਅਸਤੀਫਿਆਂ ਵਾਲੇ ਆ ਤੇ ਜਾਂ ਜਿਹੜੇ ਹੋਰ ਹਰ ਰੋਜ਼ ਬਿਆਨ ਦਿੰਦੇ ਆ। ਅਜਿਹੇ ਚਿਹਰੇ ਸਾਨੂੰ ਹਰੇਕ ਪਾਰਟੀ ਦੇ ਵਿੱਚ ਸਾਂਭਣ ਦੀ ਲੋੜ ਹੁੰਦੀ ਹੈ। ਹੁਣ ਜੇ ਆਪਾਂ ਦੂਜੀ ਪਾਰਟੀ ਦੀ ਗੱਲ ਕਰ ਦਿੰਦੇ ਆ akali dal ਦੀ, ਤੁਸੀਂ ਉਹ ਦੇਖੋ ਕਿੰਨੇ ਹਰ ਰੋਜ਼ ਬੂਸਟ ਅਪ ਹੋ ਕੇ ਚੱਲੀ ਜਾਂਦੇ ਆ। ਉਹ ਯੂਥ ਦਾ ਪ੍ਰਧਾਨ ਲਾ ਲਓ ਉਹਨਾਂ ਦਾ, ਸੁਖਬੀਰ ਸਿੰਘ badal ਲਾ ਲਓ, ਚਾਹੇ ਯਾਰ ਅਗਲਾ ਗਲਤ ਝੂਠ ਹੀ ਮਾਰੀ ਜਾਂਦਾ ਹੋਵੇ ਹਰੇਕ ਥਾਂ ਤੇ ਖੜ ਕੇ, ਪਰ ਅਗਲਾ ਬੂਸਟ ਕਰ ਰਿਹਾ ਆਪਦੇ ਬੰਦਿਆਂ ਨੂੰ। ਸਾਨੂੰ ਲੋੜ ਆ ਆਪਦੇ ਵਰਕਰਾਂ ਨੂੰ ਬੂਸਟ ਕਰਨ ਦੀ। ਵਰਕਰਾਂ ਦੀ ਪਾਰਟੀ ਆ, ਵਰਕਰਾਂ ਦੇ ਨਾਲ ਅਸੀਂ ਚੱਲਣਾ ਹੁੰਦਾ, ਵਰਕਰਾਂ ਨੂੰ ਅਸੀਂ ਹਰ ਰੋਜ਼ ਤੋੜ ਰਹੇ ਹਾਂ। ਜਦੋਂ ਯਾਰ ਅਸੀਂ ਤੁਸੀਂ ਅਸੀਂ ਇੱਕ ਪਾਰਟੀ ਦੇ ਬੰਦੇ ਆ, ਅਸੀਂ ਇੱਕ ਦੂਜੇ ਵਿਰੁੱਧ ਹਰ ਰੋਜ਼ ਹੀ ਕੁਛ ਨਾ ਕੁਛ ਕਰੀ ਜਾਵਾਂਗੇ ਤੇ ਅਸੀਂ ਆਪਦੇ ਹੀ ਕਿਸੇ ਸੱਜਣ ਭਰਾ ਦੀ, ਆਪਦੇ ਪਾਰਟੀ ਦੇ ਭਰਾ ਦੀ ਉਹੀ ਤੋਹੀਨ ਕਰ ਰਹੇ ਹਾਂ ਨਾ, ਤੇ ਉਹ ਬੰਦੇ ਵੀ ਉਹ ਤੋਂ ਟੁੱਟਣਗੇ। ਤੇ ਜੇ ਕੱਲ੍ਹ ਨੂੰ ਉਹੀ ਹਾਈ ਕਮਾਂਡ ਉਸੇ ਬੰਦੇ ਨੂੰ Punjab Punjab ਦਾ ਮੁੱਖ ਚਿਹਰਾ ਬਣਾ ਦਿੰਦੀ ਹੈ, ਤੇ ਫਿਰ ਦੱਸੋ ਇੱਥੇ ਪਾਰਟੀ ਦਾ ਨੁਕਸਾਨ ਹੈ ਕਿ ਨਹੀਂ? ਪਾਰਟੀ ਦਾ ਨੁਕਸਾਨ ਹੈ ਨਾ। ਇਹ ਬੜੀ ਸੋਚਣ ਵਾਲੀਆਂ ਗੱਲਾਂ, ਪਰ ਇਹ ਤਾਂ ਐਵੇਂ ਇਹਨਾਂ ਨੇ ਖੇਡ ਬਣਾ ਲਈ ਆ ਵੀ ਰੋਜ਼ ਇੱਥੋਂ ਅਸਤੀਫਾ ਚੱਕ ਲਿਆ ਜੀ ਆ। ਹੁਣ ਚਿਹਰਾ ਸਾਫ਼ ਹੈ, ਉਹਨੂੰ ਸਾਨੂੰ ਸਮਝਣ ਦੀ ਲੋੜ ਆ। ਬਾਕੀ ਫੈਸਲਾ ਹਾਈ ਕਮਾਂਡ ਦਾ ਹੁੰਦਾ, ਉਹਨਾਂ ਨੇ ਚਿਹਰਾ ਲਾਉਣਾ ਕਿਹਨੂੰ, ਕਿਸੇ ਨੂੰ ਵੀ ਲਾ ਸਕਦੇ ਆ। ਉਹ ਕੱਲ੍ਹ ਨੂੰ ਕੋਈ ਵੀ ਹੋ ਸਕਦਾ, ਭਾਵੇਂ bajwa ਸਾਹਿਬ ਹੋਵੇ, ਭਾਵੇਂ raja warring ਹੋਵੇ, ਭਾਵੇਂ ਸੁਖਪਾਲ ਸਿੰਘ ਖਹਿਰਾ ਹੋਵੇ, ਭਾਵੇਂ ਜਿਹੜਾ ਮਰਜ਼ੀ ਚਿਹਰਾ ਹੋਵੇ।
ਪਰ ਜੇ ਕੋਈ ਸਾਡੇ ਕੋਲੇ ਕੋਈ ਇਮਾਨਦਾਰ ਬੰਦੇ, ਜਿਹੜੇ ਓਵਰ ਇਮਾਨਦਾਰ ਬੰਦੇ ਸਾਡੇ ਕੋਲੇ ਬਚਦੇ ਆ, ਉਹਨਾਂ ਦਾ ਸਤਿਕਾਰ ਕਰਨ ਦੀ ਲੋੜ ਹੈ। ਜੇ ਸਾਨੂੰ ਉਹ ਟਿੱਠ ਨਹੀਂ ਕਰਦੇ, ਜਿਹੜਾ ਮਰਜ਼ੀ ਆਪਦੇ ਆਪਦੇ ਲੈਵਲ ਤੇ ਜਿਹੜਾ ਹੈਗਾ ਉਹ Punjab ਦੇ ਵਿੱਚ ਆਪਦਾ ਕੰਮ ਕਰੇ। ਉਹਨੂੰ ਵੈਸੇ ਹੀ congress ਪਾਰਟੀ ਤਾਂ ਆਪਾਂ ਕਹਿ ਦਿੰਦੇ ਲੋਕਾਂ ਦੀ ਵਿਚਾਰਧਾਰਾ ਦੀ ਪਾਰਟੀ ਹੈ, ਇਹ ਵਿਚਾਰਧਾਰਾ ਦੀ ਪਾਰਟੀ, ਅਗਲੇ ਆਪਦਾ ਵਿਚਾਰ ਕਿਤੇ ਵੀ ਰੱਖ ਸਕਦਾ, ਜਾਂ ਤਾਂ ਹੋਵੇ ਉਹ ਪਾਰਟੀ ਦੇ ਵਿਰੁੱਧ ਬੋਲਦਾ, ਪਾਰਟੀ ਦੀ ਗੱਲ ਕਰਦਾ ਤੇ ਪਾਰਟੀ ਦੀ ਗੱਲ ਕਰਦਾ, ਸਾਨੂੰ ਇਹ 'ਚ ਦੁਖੀ ਹੋਣ ਦੀ ਕੀ ਲੋੜ ਹੈ? ਤੇ ਇੱਕ ਤੁਸੀਂ ਹੋਰ ਵੇਖਿਓ, bajwa ਸਾਹਿਬ ਦਾ ਬਿਆਨ ਇੱਕ ਹੀ ਆਇਆ। ਉਦੋਂ ਬਾਅਦ ਚ ਜਦੋਂ Sidhu ਸਾਹਿਬ ਵਾਲੀ ਰੈਲੀ ਹੋਈ ਹੈ, ਉਦੋਂ ਬਾਅਦ ਚ bajwa ਸਾਹਿਬ ਦਾ ਇੱਕ ਬਿਆਨ ਨਹੀਂ ਆਇਆ। ਇੱਥੋਂ ਵੀ ਸਾਨੂੰ ਸਮਝ ਲੈਣਾ ਚਾਹੀਦਾ, ਜਿਹੜੇ ਪੂਰਾ ਜੀਨੀਅਸ ਬੰਦੇ ਆ ਉਹ ਸਮਝ ਗਏ ਆ ਵੀ ਨਹੀਂ ਐਵੇਂ ਕੋਈ ਲੋੜ ਆਪਾਂ ਨੂੰ ਕਿਸੇ ਦੇ ਵਿਰੁੱਧ। ਚਲੋ ਆਪਾਂ ਇਹਨਾਂ ਦੀ ਕੀ ਗੱਲ ਕਰਨੀ ਅਸਤੀਫੇ ਵਾਲਿਆਂ ਦੀ, ਇਹ ਕਹਾਣੀ ਹੈ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ Navjot ਸਿੰਘ Sidhu ਦੇ ਖਿਲਾਫ ਐਂਟੀ ਇਨਕੰਬੈਂਸੀ ਪਾਰਟੀ ਦੇ ਅੰਦਰੂਨੀ ਤਿਆਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਇਹਦਾ ਨੁਕਸਾਨ ਕਿਤੇ ਨਾ ਕਿਤੇ ਵਰਕਰਾਂ ਦੇ ਵਰਕਰਾਂ ਦੇ ਵਿੱਚੋਂ ਵੀ ਹੋਏਗਾ congress ਨੂੰ, ਕਿਉਂਕਿ ਵਰਕਰ ਜਿਸ ਹਿਸਾਬ ਦੇ ਨਾਲ ਨਵਜੋਤ ਸਿੰਘ Sidhu ਨਾਲ ਚੱਲ ਰਹੇ ਨੇ ਤੇ ਖਾਸ ਤੌਰ ਦੇ ਉੱਤੇ ਜਿਹੜੀਆਂ ਦੋ ਰੈਲੀਆਂ ਦਾ ਅਸੀਂ ਮੀਡੀਆ ਤੌਰ ਤੇ ਨਾ ਤੇ ਅਸੀਂ congress ਦੇ ਵਿੱਚ ਆ, ਨਾ ਅਸੀਂ Navjot ਸਿੰਘ Sidhu ਦੇ ਨਾਲ ਆ, ਨਾ ਤੇ ਨਾ ਹੀ ਅਸੀਂ raja warring ਜਾਂ ਕਿਸੇ ਹੋਰ ਦੇ ਨਾਲ ਆ। ਅਸੀਂ ਸੱਚ ਦੇ ਆਧਾਰ ਦੇ ਉੱਤੇ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਰੀਆਂ ਰੈਲੀਆਂ ਦੇ ਵਿੱਚ ਗਏ ਹਾਂ, ਸਾਰੀਆਂ ਰੈਲੀਆਂ ਨੂੰ ਕਵਰ ਕੀਤਾ, ਪਰ ਜਿਸ ਤਰੀਕੇ ਨਾਲ Navjot ਸਿੰਘ Sidhu ਆਪਣਾ ਪਹਿਲੀ ਰੈਲੀ ਕਰਨ ਦੇ ਵਿੱਚ ਕਾਮਯਾਬ ਹੋਇਆ, ਜੇ ਇਸ ਤੋਂ ਬਾਅਦ ਉਹ ਨਵਾਂ ਰੁੱਖ ਨਵੀਆਂ ਰੈਲੀਆਂ ਦੇ ਵੱਲ ਵਧਾਉਂਦਾ ਹੈ ਤਾਂ ਆਉਣ ਵਾਲੇ ਦਿਨਾਂ 'ਚ congress ਦੇ ਇਹਨਾਂ ਲੀਡਰਾਂ ਲਈ, ਖਾਸ ਕਰਕੇ ਜਿਹੜੇ Navjot ਸਿੰਘ Sidhu ਦੇ ਖਿਲਾਫ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ, ਇਹਨਾਂ ਦੇ ਖਿਲਾਫ ਇਹ ਬਹੁਤ ਵੱਡੀ ਚਿੰਤਾ ਹੋਏਗੀ, ਕਿਉਂਕਿ Navjot ਸਿੰਘ Sidhu ਦੇ ਇਕੱਠ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਹੋਣ। ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ।
ਸ਼ੁਕਰੀਆ ਜੀ ਬਹੁਤ ਬਹੁਤ।